ਲੋ ਵੀ ਜੱਟੋ, ਤੁਹਾਡਾ ਚੈਨਲ ਤੇ ਸਵਾਗਤ ਆ, ਫਾਰਮਰਸ ਵਲੌਗ ਜ਼ੀਰੋ ਤਿੰਨ ਸੌ ਚੈਨਲ ਤੇ ਤੁਹਾਡਾ ਬਈ ਸਵਾਗਤ ਆ ਸਾਰਿਆਂ ਦਾ। ਅੱਜ ਬਈ makki da achar ਪਾ ਰਹੇ ਆ, ਜਿਹੜਾ ਬੀਜ ਸੀਗਾ ਆਪਣਾ ਤੀਹ ਤੇਤੀ ਆ ਤੇ ਆਪਣਾ ਪੰਜ ਵਿੱਘੇ ਦਾ ਖੇਤ ਆ ਬਈ, ਤੁਸੀਂ ਦੇਖ ਸਕਦੇ ਹੋ। ਤੇ ਦੂਜੀ ਟਰਾਲੀ ਹੋ ਗਈ ਮਿੱਤਰੋ, ਤਕਰੀਬਨ ਆਹ ਟਰਾਲੀ ਦੇ ਵਿੱਚ ਪਚਵੰਜਾ ਕੁਆਂਟਲ ਪੈ ਜਾਂਦੇ ਆ। ਉਹਨੂੰ ਕਹਿ ਕੇ ਪਿੱਛੇ ਨੂੰ ਰੱਖ ਯਾਰ। ਤੇ ਲੋ ਵੀ ਦੂਜਾ ਦੂਜੀ ਟਰਾਲੀ ਹੋ ਗਈ ਮਿੱਤਰੋ, ਪਚਵੰਜਾ ਪਚਵੰਜਾ ਕੁਆਂਟਲ ਹੋ ਗਏ ਦੋ ਟਰਾਲੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਪਹਿਲੀ ਤਾਂ ਥੋੜੀ ਜਿਹੀ ਆਉਣੀ ਸੀਗੀ ਤੇ ਇਹਦੇ ਵਿੱਚ ਤਾਂ ਤਕਰੀਬਨ ਭਰਕੀ ਚੱਲ ਰਿਹਾ। ਲੋ ਵੀ, ਤੇ ਦਾਣਾ ਜਿਹੜਾ ਬਈ ਕ੍ਰੈਸ਼ ਪੂਰਾ ਹੋ ਰਿਹਾ। ਫਾਇਦਾ ਉਹਦਾ ਹੁੰਦਾ ਵੀ ਗੰਡਾਸੇ ਗੰਡੂਸੇ ਆਪਣਾ ਲਵਾ ਲਿਆ ਕਰੋ, ਵੀ ਕ੍ਰੈਸ਼ ਜਮਾ ਇਦਾਂ ਹੋਣਾ ਚਾਹੀਦਾ ਵੀ ਕੋਈ ਟਾਂਡੇ ਦੇ ਵਿੱਚ ਉਹ ਨਾ ਹੋਵੇ ਵੀ ਕੋਈ ਦਾਣਾ ਦੂਣਾ ਸਾਫ਼ ਤਾਂ ਨਾ ਹੋਵੇ। ਕੋਈ ਇਹ ਰਹਿ ਜਾਂਦਾ, ਚਲੋ ਉਹ ਗੱਲ ਵੱਖ ਆ, ਪਰ ਜ਼ਿਆਦਾਤਰ ਬਰੀਕ ਹੋਣੇ ਚਾਹੀਦੇ ਆ, ਕਿਉਂਕਿ ਗਲਣ ਦੇ ਬਾਅਦ ਚ ਫਿਰ ਹੋ ਜਾਂਦੀ ਹੈ ਸੈੱਟ। ਵੀ ਜਦੋਂ ਪਹਿਲਾਂ ਟਰਾਲੀ ਅੜਨ ਲੱਗੀ ਸੀਗੀ, ਕਿਉਂਕਿ ਹੈਗੀ ਸਿੰਗਲ ਟਾਇਰੀ ਆ, ਤਿਲਕਦੀ ਆ, ਥੱਲੇ ਘਾਹ ਆ। ਤੇ ਹੁਣ ਬਾਬਾ ਪਰਾਂ ਨੂੰ ਵੱਟ ਕੇ ਦੇਖ ਰਿਹਾ, ਦੇਖਦੇ ਆ ਵੀ ਟਰਾਲੀ ਤਿਲਕੂਗੀ ਕੀ ਕੀ ਬਣਦਾ, ਕਿਉਂਕਿ ਸਿੰਗਲ ਟਾਇਰੀ ਆ ਨਾ ਮਤਲਬ ਸਿੰਗਲ ਡਬਲ ਟਾਇਰੀ ਦਾ ਟਾਇਰ ਦੇ ਵਿੱਚ ਉਹ ਗਾਰਾ ਪਾ ਜਾਂਦਾ, ਉਹ ਔਖਾ ਕਰਦੀ ਆ। ਦੇਖੋ ਹੁਣ ਸਿੰਗਲ ਟਾਇਰੀ ਫੇਰ ਤਿਲਸ ਤੇ ਤਿਲਸਣ ਲੱਗ ਗਈ। ਚੱਲ ਆਓ ਲਓ, ਤਿਲਸਦੀ ਆ ਜੱਟੋ ਟਰਾਲੀ, ਚੜ ਗਈ ਚੜ ਗਈ ਚੜ ਗਈ। ਚੱਲ ਉਹ ਵੀ ਜੱਟੋ, ਇੱਕ ਇਹਦਾ ਮਸ਼ੀਨ ਦਾ ਆਹ ਫਾਇਦਾ ਵੀ ਇਹਦੇ ਜਿਹੜੇ ਬਲੇਡ ਤਿੱਖੇ ਹੁੰਦੇ ਨੇ ਨਾ, ਉਹ ਅੰਦਰੋਂ ਹੀ ਹੋ ਜਾਂਦੇ ਨੇ। ਮਤਲਬ ਵੀ ਆਹ ਹੈਗਾ ਲਵੇ ਪੱਥਰ, ਤੁਸੀਂ ਦੇਖ ਸਕਦੇ ਹੋ ਵੀ ਆਹ ਪੱਥਰ ਨਾਲੇ ਬਲੇਡ ਲੱਗ ਜਾਂਦੇ ਨੇ, ਵੀ ਹੱਥਾਂ ਹੁੱਥਾਂ ਨਾਲ ਘੋਲ ਕਰਨ ਦੀ ਲੋੜ ਨਹੀਂ ਹੈਗੀ। ਵੀ ਆਹ ਚੀਜ਼ ਦਾ ਫਾਇਦਾ, ਪੱਥਰ ਉਧਰੋਂ ਲਵੇ ਲੱਗ ਜੂ ਤੇ ਬਲੇਡ ਤਿੱਖੇ ਹੋ ਜਾਣਗੇ। ਤੇ ਬਾਕੀ ਮਿੱਤਰੋ, ਇਹ ਮਸ਼ੀਨ ਕੰਮ ਬਹੁਤ ਚੱਕਦੀ ਆ, ਫੱਟੇ ਵੀ ਕੰਮ ਖਿੱਚਦੀ ਬਹੁਤ ਆ। ਲੋ ਵੀ ਐ ਲੱਗ ਜਾਂਦੇ ਨੇ ਬਲੇਡ ਇਹਦੇ। ਵੀ ਜੱਟੋ, ਟੋਏ ਦੇ ਵਿੱਚ ਮਿੱਤਰੋ ਆਪਾਂ ਨੇ ਆਲੇ ਦਾਲੇ ਜਿਹੜਾ ਹੈਗਾ ਪੱਲੜ ਵਿਛਾ ਲਿਆ, ਵੀ ਆਪਾਂ ਕਾਗਜ਼ ਕਹਿ ਦੋ ਵੀ ਆਪਾਂ ਕਾਗਜ਼ ਵੀ ਹੈਵੀ ਵਾਲਾ ਹੀ ਲੈ ਕੇ ਆਏ ਆ, ਤੇ ਕਿਉਂਕਿ ਇਹ ਸਾਈਡਾਂ ਤੋਂ ਚਾਰ ਪੱਟਣ ਲੱਗੇ ਤਾਂ ਪਾਟ ਜਾਂਦਾ ਹੁੰਦਾ। ਤੇ ਵਿੱਚ ਆਪਾਂ ਦੋ ਦੋ ਇੰਚ ਵਿਛਾ ਲਈ ਤੂੜੀ। ਤੇ ਮਿੱਤਰੋ ਲੋ ਵੀ ਟਰਾਲੀ ਆ ਗਈ ਆਪਣੀ ਪਹਿਲੀ ਟਰਾਲੀ, ਤੇ ਆਪਣੇ ਵਾਲੇ ਝੋਟੇ ਖੜੇ ਨੇ ਬਾਹਰ। ਅੱਠ ਸੌ ਪਚਵੰਜਾ ਨਾਲ ਤਵਾਈ ਕਰਾਂਗੇ, ਪਹਿਲਾਂ ਫਾਰਮ ਟਰੈਕ ਨਾਲ ਕਰ ਲਾਂਗੇ, ਕਰਾਹ ਪਾਇਆ ਹੋਇਆ ਮਗਰ। ਲੋ ਜੀ, ਉਹ ਵੀ ਜੱਟੋ ਕਰੋ ਚੈੱਕ। ਕਾਗਜ਼ ਆਪਣਾ ਜਿਹੜਾ ਕਿ ਆਪਾਂ ਫਾਲਤੂ ਹੀ ਲਿਆਂਦਾ ਸੀਗਾ, ਤਕਰੀਬਨ ਬਾਰਾਂ ਫੁੱਟ ਦਾ ਆਪਾਂ ਲੰਬਾ ਟੋਟਾ ਲਿਆਂਦਾ ਵੀ ਸਾਰੇ ਪਾਸੇ ਨੂੰ। ਉਹ ਵੀ ਜਦੋਂ ਚੱਲ ਰਿਹਾ ਕੰਮ ਮਾਰੋ ਮਾਰ, ਤੁਸੀਂ ਦੇਖ ਸਕਦੇ ਵੀ ਪੰਜ ਵਿੱਘੇ ਦਾ ਕਿੱਲਾ ਤੇ ਦੋ ਟਰਾਲੀਆਂ ਬਾਕੀਆਂ ਤੇ ਤੀਹ ਆ ਵੱਡੀ ਆ, ਇਹ ਤੇਰਾਂ ਫੁੱਟੀ ਆ ਮਿੱਤਰੋ। ਤੇ ਇਹਦੇ ਨਾਲ ਹੌਲੈਂਡ ਚੱਲ ਰਿਹਾ ਵੀ ਨਾਲ ਨਾਲੇ ਭਰਾ ਕੇ ਨਾਲ ਨਾਲੇ ਵੱਢੀ ਜਾਵਾਂਗੇ। ਵੀ ਜੱਟੋ, ਅਰਜਨ ਲਿਆਂਦਾ ਤੋਣ ਵਾਸਤੇ, ਮਗਰਲੇ ਪਾਸੇ ਰੂਟਾਵੀਟਰ ਪਾ ਲਿਆ ਪੰਮੀ ਵਾਲਿਆਂ ਦਾ, ਆਪਣਾ ਸੰਦ ਬੰਦੇ ਜਿਹੜਾ ਸਾਰਾ ਬਾਹਰ ਖੜਾ। ਕਰੋ ਚੈੱਕ ਗੱਲਬਾਤ। ਪਤਾ ਕੀ ਆ, ਫਾਰਮ ਟਰੈਕ 'ਚ ਮਿੱਤਰੋ ਆ ਗਿਆ ਹੌਲੈਂਡ, ਪਰਾਂ ਕਰ।
ਆਹ ਛਾਲ ਮਾਰਦਾ। ਲੋ ਵੀ ਜੱਟੋ ਵੀ ਜੱਟੋ ਹੌਲੈਂਡ ਨਾਲ ਟਰਾਲੀਆਂ ਢੋ ਰਹੇ ਆ। ਤੇ ਇਧਰਲੇ ਪਾਸੇ ਲਿਆਂਦਾ ਆਪਣਾ ਅਰਜਨ ਤੇ ਮਗਰ ਬਈ ਤੇਰਾਂ ਫੁੱਟੀ ਟਰਾਲੀ ਆ ਇਹ। ਤੇ ਲੋ ਵੀ ਕਹਿੰਦੇ ਹੁਣ ਪਾ ਦਾਂਗੇ ਗਾ। ਓਏ ਮਗਰ ਦੇਖੀ ਸਹਿਜ, ਮਗਰ ਦੇਖ। ਜੱਟੋ ਟਰੈਕਟਰਾਂ ਦਾ ਆ ਗਿਆ ਗੜ। ਪਹਿਲਾਂ ਫਾਰਮ ਟਰੈਕ ਨਾਲ ਤੋਰੇ ਤੇ, ਪਰ ਫਾਰਮ ਟਰੈਕ ਦੇ ਬਸ ਦੀ ਗੱਲ ਨਹੀਂ ਹੈਗੀ। ਤੇ ਹੁਣ ਲਿਆਂਦਾ ਆਪਣਾ ਹੌਲੈਂਡ ਤੇ ਉਹਦੇ ਹੌਲੈਂਡ ਟਰਾਲੀਆਂ ਗੇੜੇ ਲਾ ਰਹੇ ਆ। ਛੇ ਸੌ ਪਚਵੰਜਾ ਉਧਰ ਅਰਜਨ ਤੋਰ ਰਿਹਾ, ਕਿਉਂਕਿ ਇਹਦੇ ਨਾਲੇ ਬਣੂਗੀ ਜਿਹੜੀ ਗੱਲਬਾਤ ਬਣੂ ਨਾ ਤਬਾਈ ਦੀ। ਉਹ ਵੀ ਜੱਟੋ ਫੇਰੇ ਲਾਈ ਵੀ ਉਧਰੋਂ ਲਿਫਟ ਵੀ। ਬਸ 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 ਬਸ, ਜੈਕ ਨਹੀਂ ਕੁਝ। ਉਧਰੋਂ ਸਲਿੱਪ ਮਾਰਦਾ ਥੱਲੇ, ਮਿੱਟੀ ਵੱਟ ਰਿਹਾ, ਮਿੱਟੀ ਤਾਂ ਨਹੀਂ ਹਲੇਗੀ। ਛੋਟੂ ਲਿਆ ਸੰਗਲ, ਕਿਉਂਕਿ ਹੁਣ ਹੌਲੈਂਡ ਖਿੱਚ ਨਹੀਂ ਰਿਹਾ। ਮਗਰ ਜੈਕ। ਲੋ ਵੀ ਜੱਟੋ ਖੌਰੂ ਪਾ ਤਿਆ ਕੰਮ, ਕਹਿੰਦੇ ਬਹਿ ਜਾ ਬਹਿ ਜਾ ਕਰਾਈ ਪਈ ਇੱਧਰ ਛੋਟੂ ਨਾਲ। ਚੱਲ ਵੀ ਚੱਲ ਮੋਟਰ ਤੇ ਚੱਲੀਏ। ਹਾਂ ਚੱਲ ਚੱਲ, ਇੱਕ ਮਿੰਟ ਸਾਨੂੰ ਲੰਘ ਜਾਣ ਦੇ। ਚੱਲ ਵੀ ਮੋੜ ਕੇ ਤੈਨੂੰ ਸਾਨੂੰ ਲੰਘ ਜਾਣ ਦੇ ਇੱਕ ਮਿੰਟ। ਰਾਮੂ ਸਾਲੇ ਕੇ ਫੱਟੇ ਚੱਕ ਦੇਂਗੇ। ਹੈ ਰਾਮੂ ਨੇ ਕਹਿੰਦੇ ਮੇਰੇ ਵੀਰੋ, ਕਹਿੰਦੇ ਮੱਕੀ ਲਾਈ ਸੀਗੀ ਰਾਮੂ ਨੇ, ਕਹਿੰਦੇ ਵੀ ਸਪਰੇਆਂ ਸਪਰੂਆਂ ਸਾਰੀਆਂ ਇਹਨੇ ਹੀ ਕਰੀਆਂ ਨੇ। ਤੇ ਮਿੱਤਰੋ ਤੁਸੀਂ ਥੱਲੇ ਵੀ ਦੇਖ ਸਕਦੇ ਵੀ ਆਪਣਾ ਜਿਹੜਾ ਦਾਣਾ ਨਾ ਉਹ ਵੀ ਪੂਰਾ ਪੱਕ ਚੁੱਕਿਆ। ਵੀ ਆਹ ਦੇਖੋ ਛੱਲੀ ਦਾ ਬਰੂ ਨਾ, ਦਾਣਾ ਉਦੋਂ ਬਣਦਾ ਮਿੱਤਰੋ ਜਦੋਂ ਆਹ ਕਾਲਾ ਹੋ ਜਾਵੇ, ਛੱਲੀ ਦਾ ਬਰੂ ਜਿਹਾ ਹੁੰਦਾ ਜਿਹੜਾ, ਵੀ ਆਹ ਕਾਲਾ ਹੋ ਜਾਵੇ। ਤੇ ਵੀ ਹੁਣ ਵਿੱਚੋਂ ਵੀ ਦੇਖ ਸਕਦੇ ਹੋ ਤੁਸੀਂ, ਬਾਕੀ ਦਾ ਚੂਹੇ ਚਾਹੇ ਨੇ ਮਾੜਾ ਮੋਟਾ ਕਰਿਆ ਹੋਇਆ ਕੰਮ ਜਿਆਦਾ। ਵੀ ਜਦ ਆਪਣਾ ਵਿੱਚ ਪੂਰੀ ਹੋ ਗਈ, ਆ ਬਾਰੂ ਜੇ ਕਾਲੇ ਹੋ ਗਏ, ਤਾਂ ਮਿੱਤਰੋ ਸਮਝੋ ਵੀ ਆਪਣਾ ਅਚਾਰ ਵਾਸਤੇ ਮੱਕੀ ਤਿਆਰ ਆ। ਤੇ ਬਾਕੀ ਇਹ ਬਈ ਤੀਹ ਤੇਤੀ ਬੀਜ ਆ, ਪੂਰਾ ਵਧੀਆ, ਝਾੜ ਵੀ ਵਧੀਆ, ਮਤਲਬ ਦਾਣਾ ਵੀ ਇਹਦਾ ਪੂਰਾ, ਕੋਈ ਐ ਨਹੀਂ ਹੈਗਾ ਵੀ ਛੱਲੀ ਖਾਲੀ ਹੋਊਗੀ। ਤੁਹਾਨੂੰ ਤੋੜ ਕੇ ਦਿਖਾ ਦਿੰਦਾ ਵੀ ਛੱਲੀ ਦਾ ਐ ਨਹੀਂ ਹੈਗਾ ਵੀ ਕੋਈ ਖਾਲੀ ਹੋਊਗੀ ਦਾਣਾ। ਆਹ ਦੇਖੋ ਜੱਟੋ ਭਰੀ ਪਈ ਆ ਪੂਰੀ। ਵੀ ਆਹ ਦੇਖੋ ਜਦੋਂ ਤੱਕ ਨੌ ਨਹੀਂ ਇਹਦੇ 'ਚ ਖੁੱਭਣਾ ਚਾਹੀਦਾ ਉਦੋਂ ਤੱਕ ਮਤਲਬ ਇਹਦਾ ਦਾਣਾ ਤਿਆਰ ਆ, ਕਿਉਂਕਿ ਨਹੀਂ ਉੱਲੀ ਪੈਣ ਦਾ ਖਤਰਾ ਹੁੰਦਾ। ਤੇ ਬਾਈ ਸਾਡਾ ਇਧਰ ਕਲੀਫਰਾਂ ਵਾਲਾ ਵੀ ਕੰਮ ਚੱਕੀ ਆਉਂਦਾ ਤੇ ਨਜ਼ਾਰਾ ਬੰਨਿਆ ਪਿਆ ਜੱਟ। ਉਧਰੋਂ ਰਾਮੂ ਨੇ ਵੀ ਐਨ ਲਵੇਟ ਰੱਖੇ ਨੇ। ਵੀ ਜੱਟੋ ਜਿਹੜਾ ਇਹ ਸਾਮਾ ਸਾਰਾ ਵੀ ਮਸ਼ੀਨ ਵਾਲੇ ਬਾਈ ਨਾਲੇ ਆਪਾਂ ਕੰਟਰੈਕਟ ਕਰਿਆ ਹੋਇਆ ਸੀਗਾ ਵੀ ਬਾਈ ਤੇਰੀ ਇਹ ਮਸ਼ੀਨ ਆ, ਤੇਰਾ ਹੀ ਸਾਰਾ ਕੁਝ ਆ। ਤੇ ਲੋ ਵੀ ਜੱਟੋ ਨਜ਼ਾਰਾ ਆਇਆ ਪਿਆ, ਪਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਕੋਈ ਪੈਪ ਦੀ। ਕਈ ਵਾਰ ਨਹੀਂ ਤਾਂ ਪੈਪ ਪੂਪ ਜੇ ਲੀਕ ਹੋਈ ਜਾਂਦੇ ਨੇ, ਕਦੇ ਜੈਕ ਲੀਕ ਹੋ ਗਿਆ, ਕਦੇ ਸਿਲੰਡਰ ਲੀਕ ਹੋ ਗਿਆ। ਤਾਂ ਜੱਟੋ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਹਦੀ, ਬਾਈਆਂ ਦਾ ਹੀ ਸਾਰਾ ਕੁਝ। ਖਰਾਬ ਹੋਊਗਾ ਤਾਂ ਵੀ ਇਹਨਾਂ ਦਾ ਵੀ ਇਹ ਮਿੱਤਰੋ ਫਾਇਦਾ ਰਹਿ ਜਾਂਦਾ ਆਪਾਂ ਨੂੰ ਥੋੜਾ ਜਿਹਾ ਕੁ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨੁਕਸਾਨ ਬਹੁਤ ਘੱਟ ਆ ਕੀ ਮਤਲਬ ਜਿਹੜਾ ਟਾਂਡੇ ਕੋਈ ਟੇਢੇ ਵਿੰਗੇ ਨੇ ਉਹ ਨਹੀਂ ਖਿੱਚਦਾ ਹੈਗਾ, ਆਪਣਾ ਗਲੀਆਂ ਜਿਹੜੀਆਂ ਨਹੀਂ ਖਿੱਚਦੀਆਂ, ਬੋਰ ਨਹੀਂ ਖਿੱਚਦੇ ਹੈਗੇ, ਤਾਂ ਉੱਥੇ ਮਾੜਾ ਮੋਟਾ ਨੁਕਸਾਨ ਹੋ ਜਾਂਦਾ, ਨਹੀਂ ਤਾਂ ਜੱਟੋ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਵੀ ਜੱਟੋ ਹੌਲੈਂਡ 'ਚ ਜ਼ੋਰ ਬਹੁਤ ਆ, ਜ਼ੋਰ ਜਵਾਨੀ ਧਨ ਪੱਲੇ ਫਿਰ ਜੱਟ ਸਿੱਧਾ ਕਿਉਂ ਚੱਲੇ। ਕਹਿੰਦਾ ਵੀ ਮੋੜਨਾ ਪਤੰਦਰ ਨੇ ਇੱਥੋਂ ਹੀ ਆ, ਜਗ੍ਹਾ ਤੰਗ ਤੀ, ਪਰ ਪਤੰਦਰ ਕਹਿੰਦਾ ਵੀ ਕਾਹਨੂੰ, ਬਹਿ ਜਾ ਬਹਿ ਜਾ ਕਰੀ ਆਉਂਦੇ ਆ, ਤੇ ਉੱਧਰੋਂ ਮਸ਼ੀਨ ਵੀ ਮਾਰੋ ਮਾਰ ਚੱਲ ਰਹੀ ਆ ਜੱਟੋ। ਲੋ ਵੀ ਜੱਟੋ, ਜਿਹੜਾ ਟਰੈਕਟਰ ਆ ਉਹ ਆਪਣਾ ਚੱਲ ਰਿਹਾ ਉੱਨੀ ਸੌ ਚੱਕਰਾਂ ਤੇ, ਉੱਨੀ ਸੌ ਚੁਰਾਨਵੇਂ ਚੱਕਰਾਂ ਤੇ। ਤੁਸੀਂ ਦੇਖ ਸਕਦੇ ਹੋ ਵੀ ਸੌ ਕੁ ਚੱਕਰ ਡ੍ਰੌਪ ਕਰਦਾ, ਬਾਕੀ ਟਰੈਕਟਰ ਪ੍ਰਵਾਹ ਕੋਈ ਨਹੀਂ ਮੰਨਦਾ ਹੈਗਾ, ਕਿਉਂਕਿ ਹੈਗਾ ਹੀ ਸੱਤਰ ਹਾਰਸ ਪਾਵਰ ਦਾ, ਤਾਂ ਉਹਦੇ ਕਰਕੇ ਟਰੈਕਟਰ ਦਬਦਾ ਦੁਬਦਾ ਨਹੀਂ ਹੈਗਾ। ਤੇ ਨਾਲ ਛੱਤੀ ਵੀ ਚੱਲ ਰਿਹਾ, ਮਾਰੋ ਮਾਰ ਚੱਲ ਰਿਹਾ ਪ੍ਰਮਾਤਮਾ ਦੀ ਕਿਰਪਾ ਨਾਲ। ਮੱਕੀ ਦਾ ਝਾੜ ਵੀ ਜੱਟੋ ਬਹੁਤ ਆ। ਮੈਂ ਤਾਂ ਉਹੀ ਸਲਾਹ ਦਿੰਦਾ ਵੀ ਤੀਹ ਤੇਤੀ ਬੀਜ ਮਿੱਤਰੋ ਬੀਜ ਲਿਆ ਕਰੋ, ਕਿਉਂਕਿ ਇਹਦਾ ਝਾੜ ਵੀ ਵਧੀਆ ਤੇ ਛੱਲੀ ਦਾ ਮੇਨ ਕੰਮ ਆਉਂਦਾ ਜਿਹੜਾ, ਛੱਲੀ ਦਾ ਵੀ ਵਧੀਆ, ਡੇਢ ਗੱਟ ਦੀ ਛੱਲੀ ਆ। ਤੇ ਜਦੋਂ ਇੱਕ ਇਹਦੇ ਵਿੱਚ ਖਾਸੀਅਤ ਆਹ ਟਰੈਕਟਰ 'ਚ, ਅੱਜ ਕੱਲ੍ਹ ਦੇ ਟਰੈਕਟਰ ਨਵੇਂ ਫੋਰ ਵੀਲ ਡਰਾਈਵ ਨੇ, ਉਹਨਾਂ 'ਚ ਇਹ ਗੱਲ ਬਹੁਤ ਫਾਇਦਾ ਵੀ ਜਿਹੜੇ ਆਪਣਾ ਸ਼ਟਲ ਗੇਅਰ ਨੇ, ਸ਼ਟਲ ਗੇਅਰ ਦਾ ਮਿੱਤਰੋ ਫਰਕ ਐ ਰਹਿ ਜਾਂਦਾ ਵੀ ਆਪਾਂ ਨੂੰ ਅੱਗੇ ਪਿੱਛੇ ਗੇਅਰਾਂ ਨਾਲ ਘੁਲਣ ਦੀ ਲੋੜ ਨਹੀਂ ਹੁੰਦੀ, ਉਹੀ ਗੇਅਰ ਦੇ ਵਿੱਚ ਬੈਕ ਹੋ ਜਾਂਦਾ। ਜੇ ਆਪਾਂ ਪਹਿਲੇ ਲੋ 'ਚ ਬੈਕ ਕਰਨਾ ਤਾਂ ਪਹਿਲੇ ਲੋ 'ਚ ਆਪਾਂ ਅੱਗੇ ਨੂੰ ਵੀ ਤੋਰ ਸਕਦੇ ਹਾਂ। ਬਾਈ ਇੱਕ ਸਿਰਫ ਆਹ ਰੇਸ ਵਾਲੀ ਕਿੱਲੀ ਹਟਾਉਣੀ ਆ, ਬਾਕੀ ਤਾਂ ਹੋਰ ਸਾਰਾ ਕੁਝ ਮਾਰੋ ਮਾਰ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਮੌਸਮ ਵੀ ਪੂਰਾ ਸਾਥ ਦੇ ਰਿਹਾ। ਉਹ ਵੀ ਜਦੋਂ ਚੱਲ ਰਿਹਾ ਕੰਮ ਮਾਰੋ ਮਾਰ, ਤੁਸੀਂ ਮੱਕੀ ਦੇਖ ਸਕਦੇ ਹੋ ਭਰਾਵੋ। ਇੱਧਰਲਾ ਖੱਤਾ ਵੀ ਆਪਣਾ ਪੰਜ ਵਿੱਘੇ ਦਾ ਤੇ ਪਰਾਂ ਆਪਣਾ ਚਾਰ ਕੁ ਵਿੱਘੇ ਦਾ ਖੱਤਾ, ਤੇ ਮੱਕੀ ਵੀ ਆਪਣੀ ਵਧੀਆ ਤੁਸੀਂ ਦੇਖ ਸਕਦੇ ਹੋ ਸਾਰੀ। ਬਾਕੀ ਦਾਣਾ ਦੂਣਾ ਦਾ ਸਾਰੀ ਤੇ ਵਧੀਆ ਹਰਾ ਹੋ ਗਿਆ, ਮਤਲਬ ਵੀ ਦਾਣਾ ਨਾ ਤਾਂ ਪੱਕਿਆ ਹੀ ਆ ਬਹੁਤਾ ਤੇ ਦੁੱਧ ਜਿਹਾ ਨਿਕਲਣਾ ਹਟ ਗਿਆ ਸੀਗਾ। ਜੇ ਆਪਾਂ ਦੁੱਧ ਵਾਲੇ ਦਾ ਅਚਾਰ ਪਾ ਦਿੰਦੇ ਆ ਤਾਂ ਜੱਟੋ ਉਹ ਉੱਲੀ ਲਾ ਦਿੰਦਾ, ਤਾਂ ਉਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਚੱਲ ਰਿਹਾ ਕੰਮ ਵਧੀਆ। ਕਈ ਵਾਰ ਮਸ਼ੀਨ ਚੋਕ ਹੋ ਜਾਂਦੀ ਆ ਤਾਂ ਉਹਦੇ ਟਾਂਡੇ ਕੱਢ ਕੇ ਦੁਬਾਰੇ ਪਾਉਣੇ ਪੈਂਦੇ ਆ। ਤਾਂ ਹੁਣ ਇਹ ਗੰਡਾਸੇ ਲਾਉਣ ਵਾਲੇ ਹੋ ਗਏ, ਤੁਸੀਂ ਦੇਖ ਸਕਦੇ ਹੋ ਵੀ ਕਿੱਲੇ ਦੇ ਵਿੱਚ ਤਕਰੀਬਨ ਮਿੱਤਰੋ ਤੁਸੀਂ ਦੋ ਕੁ ਵਾਰ ਗੰਡਾਸੇ ਲਵਾ ਲਿਆ ਕਰੋ ਬਾਈਆਂ ਤੋਂ, ਨਹੀਂ ਤਾਂ ਇਹ ਘੋਲ ਕਰ ਜਾਂਦਾ। ਕਿੱਲੇ ਡੇਢ ਕਿੱਲੇ ਮਗਰੋਂ ਗੰਡਾਸੇ ਲਾਉਂਦੇ ਆ। ਤੇ ਆਪਾਂ ਹੁਣ ਥੋੜੇ ਕੁ ਟਾਈਮ ਤੱਕ ਮੈਂ ਕਹਿਣਾ ਇਹਨੂੰ ਬਾਈ ਨੂੰ ਵੀ ਗੰਡਾਸੇ ਲਾਊਗਾ, ਕਿਉਂਕਿ ਫਿਰ ਉਹਦੇ ਨਾਲ ਟੋਕਾ ਬਰੀਕ ਹੋ ਜਾਣਾ ਜੱਟੋ। ਤੇ ਬਾਕੀ ਚੱਲ ਰਿਹਾ ਕੰਮ ਵਧੀਆ। ਕਿਸਾਨ ਵੀਰੋ, ਆਪਾਂ ਨੂੰ ਹੁਣ ਇਹਦੇ ਬਲੇਟ ਜੇ ਲਾਉਣੇ ਪੈਣਗੇ। ਨਿਸ਼ਾਨੀ ਬਈ ਆਹ ਹੁੰਦੀ ਆ, ਜਦੋਂ ਬਲੇਟ ਲਾਉਣ ਵਾਲੇ ਹੋ ਗਏ ਕਿੱਲੇ ਦੇ ਵਿੱਚ ਦੋ ਵਾਰ ਲਵਾ ਲਿਆ ਕਰੋ, ਕਿਉਂਕਿ ਆਹ ਸਿੱਲੜ ਜੇ ਛੱਡਣ ਲੱਗ ਜਾਂਦੀ ਆ, ਫਿਰ ਇਹ ਛੇਤੀ ਗਲਦੇ ਨਹੀਂ ਹੈਗੇ। ਜਿਹੜਾ ਬਰੀਕ ਟੋਕਾ ਹੁੰਦਾ ਉਹਦਾ ਗਲ ਜਾਂਦਾ। ਤੇ ਤੁਸੀਂ ਦੇਖ ਸਕਦੇ ਵੀ ਬਾਕੀ ਕੰਮ ਠੀਕ ਆ ਬਈ, ਵਧੀਆ। ਚੱਲ ਚਾਰ ਪੈ ਜੇ ਸੁੱਕ ਮਰਿੰਡੇ ਵਿੱਚ ਪੈ ਜਾਵੇ, ਉਹਦਾ ਕੋਈ ਵਰਗੀ ਰੀਸ ਨਹੀਂ ਹੈਗੀ। ਤੇ ਤਕਰੀਬਨ ਚਾਰ ਕੁ ਵਿੱਘੇ ਥਾਂ ਵੱਢਿਆ ਗਿਆ ਆਪਣਾ। ਮੱਕੀ ਤਕੜੀ ਆ, ਦਿਖਾਈ ਇਹਦਾ ਟਾਂਡਾ, ਟਾਂਡਾ ਦਿਖਾ ਮੈਨੂੰ ਇੱਧਰ। ਹੈਲੋ, ਟਾਂਡਾ ਦਿਖਾਈ। ਲੋ ਵੀ ਜੱਟੋ, ਤੁਸੀਂ ਟਾਂਡਾ ਦੇਖ ਸਕਦੇ ਹੋ ਵੀ ਪੂਰਾ ਮੋਟਾ ਨਿੱਗਰ ਟਾਂਡਾ, ਇਹਨੂੰ ਕਹਿੰਦੇ ਨਾ ਆਹ ਗੋਲ ਵਾਲਾ, ਉਹ ਚੀਜ਼ ਬਣਦੀ ਆ। ਤੁਸੀਂ ਟਾਂਡੇ ਦੇਖ ਸਕਦੇ ਹੋ ਵੀ ਛੱਲੀ ਵੀ ਕੋਈ ਐ ਮਾੜੀ ਨਹੀਂ ਹੈਗੀ, ਡੇਢ ਡੇਢ ਗੱਟ ਦੀ ਛੱਲੀ ਆ। ਮੱਛਰ ਆ ਨਾ ਉਧਰਲੇ ਪਾਸੇ, ਕਹਿੰਦੇ ਹੌਲੈਂਡ ਵੀ ਲੈ ਗਿਆ। ਦੇਖੋ ਹੁਣ ਕੀ ਬਣਦਾ, ਨਿਕਲਦਾ ਕਿ ਨਾ, ਪਰ ਕੱਢ ਲੂ ਫਿਰ ਜ਼ੋਰ ਦਾ ਵਾ ਉਹਦਾ ਮਿੱਤਰੋ, ਇਹਦੇ ਚ ਲੈ ਗਿਆ ਪੱਟ ਕੇ। ਤੇ ਬਾਕੀ ਮੱਕੀ ਬਈ ਹੈਗੀ ਆ ਤਕੜੀ ਸਾਲੀ, ਮਿੰਟ ਮਗਰੋਂ ਚੋਕ ਕਰ ਦਿੰਦੀ ਆ। ਇੱਕ ਇੱਕ ਕੌਲੀ ਦੇ ਵਿੱਚ ਚਾਰ ਚਾਰ ਖੁੱਡ ਲੈ ਕੇ ਜਾ ਰਿਹਾ। ਮੈਂ ਉਹਨੂੰ ਕਿਹਾ ਵੀ ਹੁਣ ਤਿੰਨ ਤਿੰਨ ਲੈ ਕੇ ਜਾ, ਕਿਉਂਕਿ ਮੱਕੀ ਤਕੜੀ ਆ ਉਹਦੇ ਕਰਕੇ।